ਸੂਬੇ ਅੰਦਰ ਬਿਜਲੀ ਦੀ ਸਪਲਾਈ ਨੂੰ ਬਿਨਾਂ ਕਿਸੇ ਰੁਕਾਵਟ ਦੇ ਜਾਰੀ ਰੱਖਣ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਹਰ ਸੰਭਾਵਨਾ ਦੀ ਖੋਜ ਕਰ ਰਹੀ ਹੈ, ਜਿਸ ਦੇ ਨਾਲ ਪੰਜਾਬ ਸਰਕਾਰ ਵੱਲੋਂ ਸੂਬੇ ਵਿੱਚ ਹੀ ਘੱਟ ਦਰਾਂ ਦੇ ਉੱਤੇ ਵੱਧ ਤੋਂ ਵੱਧ ਬਿਜਲੀ ਦੀ ਪੈਦਾਵਾਰ ਨੂੰ ਸਾਰਥਕ ਬਣਾਇਆ ਜਾਵੇ। ਪੰਜਾਬ ਸਰਕਾਰ ਦੇ ਇਹਨਾਂ ਯਤਨਾਂ ਵਿੱਚੋਂ ਇੱਕ ਹੈ ਪਛਵਾੜਾ ਕੋਲ ਮਾਈਨ ਤੋਂ ਕੋਲੇ ਦੀ ਸਪਲਾਈ ਨੂੰ ਮੁੜ ਤੋਂ ਬਹਾਲ ਕਰਵਾਉਣਾ। ਪਛਵਾੜਾ ਕੋਲ ਮਾਈਨ ਤੋਂ ਕੋਲੇ ਦੀ ਸਪਲਾਈ ਤੋਂ ਪਹਿਲਾਂ PSPCL ਨੂੰ ਬਾਹਰੋਂ ਕੋਲਾ ਮੰਗਵਾਉਣਾ ਪੈਂਦਾ ਸੀ, ਜਿਸ ਕਰਕੇ PSPCL ਨੂੰ ਪਰ ਯੂਨਿਟ ਬਿਜਲੀ ਉਤਪਾਦਨ ਦਾ ਮੁੱਲ ਮਹਿੰਗਾ ਪੈਣ ਕਰਕੇ ਅੱਗੇ ਸੂਬਾ ਵਾਸੀਆਂ ਨੂੰ ਵੀ ਸਸਤੇ ਦਰਾਂ ਤੇ ਬਿਜਲੀ ਮੁਹੱਈਆ ਕਰਵਾਉਣ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਪਰ ਹੁਣ ਜਦ ਪਛਵਾੜਾ ਕੋਲ ਮਾਈਨ ਤੋਂ ਕੋਲੇ ਦੀ ਸਪਲਾਈ PSPCL ਨੂੰ ਸ਼ੁਰੂ ਹੋ ਚੁੱਕੀ ਹੈ, ਇਸ ਦੇ ਨਾਲ ਸੂਬਾ ਸਰਕਾਰ ਨੂੰ ਲਗਭਗ ਸਾਲਾਨਾ 1000 ਕਰੋੜ ਰੁਪਏ ਦਾ ਫਾਇਦਾ ਹੋਏਗਾ। ਪੰਜਾਬ ਨੂੰ ਹਰ ਸਾਲ ਲਗਭਗ 7 ਲੱਖ ਟਨ ਕੋਲਾ ਇਸ ਮਾਈਨ ਤੋਂ ਮਿਲੇਗਾ, ਜਿਸ ਦੇ ਨਾਲ ਨਾ ਤੇ ਸੂਬੇ ਵਿੱਚ ਕੋਈ ਕੋਲੇ ਦੀ ਤੰਗੀ ਰਹੇਗੀ ਤੇ ਨਾ ਹੀ ਸੂਬਾ ਵਾਸੀਆਂ ਨੂੰ ਬਿਜਲੀ ਪੱਖੀ ਕਿਸੇ ਵੀ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ।
ਪਛਵਾੜਾ ਕੋਲ ਮਾਈਨ 2015 ਤੋਂ ਬੰਦ ਪਈ ਸੀ, ਅਸੀਂ ਉਹ ਕੋਲੇ ਦੀ ਖਾਨ ਚਲਾ ਲਈ। ਪਹਿਲਾਂ ਆਮ ਤੌਰ ਤੇ ਖਬਰਾਂ ਆਉਂਦੀਆਂ ਸੀ, 5 ਘੰਟਿਆਂ ਦਾ ਕੋਲਾ ਬਚਿਆ ਜੀ, 6 ਘੰਟਿਆਂ ਦਾ ਕੋਲਾ ਬਚਿਆ ਜੀ। ਇਹ ਖਬਰਾਂ ਆਉਣੀਆਂ ਹੁਣ ਬੰਦ ਹੋ ਗਈਆਂ।
ਸਾਫ਼ ਨੀਅਤ ਤੇ ਤੁਹਾਡੇ ਸਾਥ ਨਾਲ ਬਣ ਰਿਹਾ ਏ ਰੰਗਲਾ ਪੰਜਾਬ।